ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਆ ਵੀਰੋ? ਉਮੀਦ ਕਰਨੇ ਠੀਕ ਹੋਵੋਗੇ, ਵਧੀਆ ਹੋਵੋਗੇ ਤੇ ਜਿੱਥੇ ਵੀ ਹੋਵੋਗੇ ਆਪਣੀ ਲਾਈਫ ਨੂੰ ਇੰਜੋਏ ਕਰਦੇ ਹੋਵੋਗੇ। ਲੋ ਜੀ, ਵੀਡੀਓ ਲੈ ਆਏ ਆ ਬੜੀ ਕਮਾਲ ਦੀ, ਬਹੁਤ ਪਿਆਰੀ, ਬੜਾ ਪਿਆਰਾ ਸਿੰਗਰ, ਫੋਕ ਗੁਲੂਕਾਰ, ਸਾਡੇ
ਅੱਛਾ, ਬਹੁਤ ਹੀ ਮਤਲਬ ਲਿਆ ਮਤਲਬ ਸੀਨੀਅਰ ਨੇ, ਹਾਂਜੀ।
ਸੀਨੀਅਰ ਗੁਲੂਕਾਰ ਨੇ। ਅਖਾੜੇ ਜ਼ਿਆਦਾਤਰ ਅਖਾੜੇ ਲਾਉਂਦੇ ਸਨ, ਠੀਕ ਹੈ, ਲਾਈਵ ਪਰਫਾਰਮੈਂਸ ਕਰਦੇ ਸਨ।
ਹਾਂਜੀ, ਇਹ ਪਹਿਲੇ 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 ਇਦਾਂ ਦੇ ਮਤਲਬ ਮਿਊਜ਼ਿਕ, ਹਾਂਜੀ, ਪਹਿਲੇ ਪਹਿਲੇ ਏਦਾਂ ਦੇ ਮਿਊਜ਼ਿਕ ਆਉਂਦੇ ਨੇ।
ਤੇ ਪੁਰਾਣੇ ਦੌਰ ਦੀ ਗੱਲ, ਪੁਰਾਣੇ ਦੌਰ ਦੀ ਗੱਲ ਹੈ। ਤੂੰ ਤੇ ਜੰਮੀ ਵੀ ਨਹੀਂ ਹੋਣੀ ਉਦੋਂ ਜਦੋਂ ਦੀ ਗੱਲ ਹੈ।
ਆਹੋ।
ਤੇ ਉਹ ਇਹ ਜੀ ਮੁਹੰਮਦ ਸਾਦਕ ਸਾਹਿਬ,
ਅੱਛਾ,
ਕਿ ਲਿਖਿਆ ਮੁਹੰਮਦ ਸਾਦਕ ਨੇ ਆਵਾਂ, ਲੇਕਿਨ ਕਹਿੰਦੇ ਮੁਹੰਮਦ ਸਦੀਕ ਹੈ। ਹੁਣ ਨਾਂ ਅਸਲ ਕੀ ਹੈ ਇਹ ਸਾਡੇ ਵੀਵਰ ਹੀ ਸਾਨੂੰ ਦੱਸਣਗੇ। ਚੜ੍ਹਦੇ ਪੰਜਾਬ ਤੋਂ ਆ ਜੀ ਤੇ ਮੁਹੰਮਦ ਸਾਦਕ ਤੇ ਸੁਖਜੀਤ ਕੌਰ। ਸੌਂਗ ਹੈ ਜੀ ਸੋਹਰਿਆਂ ਦਾ ਪਿੰਡ। ਆਏ ਹਾਏ ਹਾਏ।
ਸਹੁਰਿਆਂ ਦਾ ਪਿੰਡ।
ਅੱਛਾ, ਨਾਲ ਨਾਲ ਸਟੋਰੀ ਸੁਣਾਉਣਗੇ, ਨਾਲ ਸੌਂਗ ਸੁਣਾਉਣਗੇ, ਯਾਨੀ ਕਿ ਸ਼ੁਰੂ ਸਟੋਰੀ ਤੋਂ ਕਰਦੇ ਨੇ।
ਫਿਰ ਨਾਲ ਨਾਲ ਆਪਣੇ ਮਤਲਬ ਆਪਣੀ ਸਟੋਰੀ ਨੂੰ ਮਤਲਬ ਸੌਂਗ ਚ ਚੇਂਜ ਕਰਨਾ।
ਹਾਂ, ਇਹ ਉਹਨਾਂ ਦਾ ਬੜਾ ਕਹਿੰਦੇ ਆ ਹੁਨਰ ਹੈ, ਬਲਕਿ ਯਾਨੀ ਕਿ ਸੌਂਗ ਉਹਨਾਂ ਨੇ ਲਿਖੇ ਵੀ ਆਪ ਹੀ ਨੇ ਖਰੇ। ਸਟੋਰੀ ਸ਼ੁਰੂ ਕਰਦੇ ਨੇ ਸੌਂਗ ਦੀ, ਪਹਿਲਾਂ ਸਟੋਰੀ, ਪੂਰੀ ਸਟੋਰੀ ਦੱਸਣਗੇ ਵੀ ਇਦਾਂ ਹੋਇਆ ਤੇ ਇਦਾਂ ਹੋਇਆ, ਫਿਰ ਸ- ਉਹਦਾ ਸਟੋਰੀ ਨੂੰ ਹੀ ਸੌਂਗ 'ਚ ਲੈ ਆਉਣਗੇ। ਤੇ ਦੇਖੋ ਜੀ, ਅਸੀਂ ਸੁਣਨੇ ਆ, ਮੈਨੂੰ ਬੜਾ ਮਜ਼ਾ ਆਉਣ ਵਾਲਾ, ਬਹੁਤ ਪਿਆਰੀ ਆਵਾਜ਼ ਹੈ ਉਹਨਾਂ ਦੀ।
ਚਲੋ ਜੀ, ਫਿਰ ਦੇਖਦੇ ਆ ਤੇ ਕਰਦੇ ਆ ਇੰਜੋਏ।
ਚਲੋ ਜੀ, ਆਪਣੇ ਦੋਸਤਾਂ ਨਾਲ ਸ਼ੇਅਰ ਕਰਨੇ ਆ। ਤੁੰਬੀ।
ਪੁਰਾਣੇ ਜ਼ਮਾਨੇ ਦੀ ਗੱਲ ਹੈ। ਮੈਂ ਤਾਂ ਆਪਣੇ ਤਰੀਕੇ ਨਾਲ ਹੀ ਕਹੂੰਗਾ ਜਿਵੇਂ ਮੈਂ ਸਟੇਜਾਂ ਤੇ ਗਾਉਣਾ ਹੁੰਦਾ, ਤਾਂ ਸੁਣਨਾ ਗੌਰ ਨਾਲ।
ਪੁਰਾਣੇ ਜ਼ਮਾਨੇ ਦੀ।
ਇਹ ਉਦੋਂ ਦੀ ਗੱਲ ਹੈ ਜਦੋਂ ਕੋਈ ਗੱਭਰੂ ਆਪਣੇ ਸਹੁਰੇ ਪਿੰਡ ਜਾਂਦਾ ਘਰ ਵਾਲੀ ਨੂੰ ਲਿਆਉਣ ਵਾਸਤੇ, ਪੈਦਲ ਹੀ ਤੁਰ ਕੇ ਜਾਂਦਾ ਤੇ ਵਿਚਾਰੀ ਨੂੰ ਪੈਦਲ ਹੀ ਡੰਡੀ ਡੰਡੀ ਤੋਰ ਕੇ ਲੈ ਕੇ ਆਉਂਦਾ।
ਹਾਂ।
ਗੱਡੀਆਂ ਮੋਟਰਾਂ ਟਾਂਗੇ ਰਿਕਸ਼ੇ ਪਿੰਡਾਂ 'ਚ ਜਾਂਦੇ ਨਹੀਂ ਸੀ, ਸੜਕਾਂ ਨਹੀਂ ਸੀ ਬਣੀਆਂ। ਇੱਕ ਗੱਭਰੂ ਆਪਣੇ ਸਹੁਰੇ ਪਿੰਡ ਤੋਂ ਆਪਣੇ ਘਰ ਵਾਲੀ ਨੂੰ ਲੈ ਕੇ ਆਪਣੇ ਪਿੰਡ ਨੂੰ ਤੁਰਿਆ ਆ ਰਿਹਾ, ਆਪਣੇ ਸਿਰ ਤੇ ਟਰੰਕ ਚੱਕਿਆ ਹੋਇਆ, ਘਰ ਵਾਲੀ ਦੇ ਕੱਛੇ ਪੋਟਲੀ ਦਿੱਤੀ ਹੋਈ ਹੈ। ਆਪ ਛੇਤੀ ਛੇਤੀ ਤੁਰਦਾ ਵੀ ਸੂਰਜ ਡੁੱਬਣ ਤੋਂ ਪਹਿਲਾਂ ਘਰੇ ਪਹੁੰਚ ਜਾਈਏ ਤਾਂ ਵਧੀਆ ਗੱਲ ਹੈ। ਜੇ ਰਸਤੇ 'ਚ ਹਨੇਰਾ ਹੋ ਗਿਆ, ਕੋਈ ਚੋਰ ਉਚੱਕਾ ਟੱਕਰ ਗਿਆ, ਆ ਮਾੜਾ ਮੋਟਾ ਜਿਹਾ ਟੂਮ ਟੱਲਾ ਪਾਇਆ ਸਾਰਾ ਲਹਾ ਕੇ ਲੈ ਜਾਊਗਾ। ਤੇ ਉਹ ਵਿਚਾਰੀ ਪਹਿਲੀ ਵਾਰੀ ਕਿ ਦੂਜੀ ਵਾਰੀ ਸਹੁਰਿਆਂ ਨੂੰ ਚੱਲੀ ਹੈ, ਉਹ ਸੰਗ ਦੀ ਮਾਰੀ ਅੱਧਾ ਫਰਲਾਂਗ ਪਿੱਛੇ ਤੁਰੀ ਆਉਂਦੀ ਹੈ, ਨੇੜੇ ਹੋ ਕੇ ਨਹੀਂ ਤੁਰਦੀ, ਘਬਰਾਉਂਦੀ ਹੈ, ਸ਼ਰਮਾਉਂਦੀ ਹੈ। ਕਿਹਨਾਂ ਤੋਂ? ਹਾਲੀਆਂ ਤੋਂ, ਪਾਲੀਆਂ ਤੋਂ, ਰਾਹਗੀਰਾਂ ਤੋਂ। ਸੋਚਦੀ ਹੈ ਜੇ ਕਿਤੇ ਮੈਂ ਬਰਾਬਰ ਹੋ ਕੇ ਤੁਰ ਪਈ, ਲੋਕਾਂ ਨੇ ਦੇਖ ਲਿਆ ਤਾਂ ਪਿੰਡ ਜਾ ਕੇ ਗੱਲਾਂ ਬਣਾਉਣਗੇ, ਯਾਰ ਕੱਲ੍ਹ ਵਿਆਹੇ ਸੀਗੇ, ਅੱਜ ਖਹਿ ਖਹਿ ਕੇ ਤੁਰਦੇ ਨੇ।
ਹਾਂ, ਹੈ ਹੀ ਨਾ ਗੱਲ।
ਇੰਨਾ ਸੰਗ ਸ਼ਰਮ ਦਾ ਜ਼ਮਾਨਾ ਸੀ, ਅੱਜ ਕੱਲ੍ਹ ਵਾਂਗੂ ਥੋੜ੍ਹੀ ਹੈ ਵੀ ਵਿਆਹ ਤੋਂ ਪਹਿਲਾਂ ਹੀ।
ਪਹਿਲਾਂ ਹੁੰਦਾ ਸੀ।
ਖੈਰ,
ਸਹੀ ਗੱਲ ਹੈ।
ਹਾਕ ਮਾਰ ਕੇ ਮੁਟਿਆਰ ਘਰ ਵਾਲੀ ਨੂੰ ਕਹਿੰਦੀ ਕਹਿੰਦੀ ਉਹ ਭਲਿਆ ਲੋਕਾ, ਐਂ ਤੁਰਿਆ ਜਾਂਦਾ ਜਿਵੇਂ ਇਕੱਲਾ ਹੀ ਹੁੰਨਾ। ਮੈਂ ਵੀ ਮਾਪੇ ਨੇ ਤੇਰੇ ਲੜ ਲਾ ਕੇ ਤੋਰੀ ਹੋਈ ਐ, ਜ਼ਰਾ ਪਿੱਛੇ ਨੂੰ ਵੀ ਦੇਖ ਲੈ। ਸਿਖਰ ਦੁਪਹਿਰਾ ਸਿਰ ਤੇ ਆਇਆ ਹੋਇਆ, ਕਾਹ ਅੱਖ ਨਿਕਲਦੀ ਹੈ, ਮੁੜ ਕੇ ਨਾਲ ਮੇਰਾ ਬੁਰਾ ਹਾਲ ਹੈ, ਥੱਕ ਕੇ ਮੈਂ ਚੂਰ ਹੋਈ ਪਈ ਹਾਂ, ਹਾਕਾਂ ਮਾਰਦੀ ਦਾ ਮੇਰਾ ਗਲ ਸੁੱਕਿਆ ਪਿਆ। ਆ ਦੇਖ ਤੂਤਾਂ ਦੀ ਛਾਂ ਕਿੰਨੀ ਸੰਘਣੀ ਹੈ, ਆ ਜਾ ਬਹਿ ਜਾ ਨਾ, ਦੋ ਘੜੀ ਆਰਾਮ ਕਰ ਲੈ, ਦੋ ਘੜੀ ਆਰਾਮ ਕਰ ਲੈ, ਦੋ ਪਿਆਰ ਦੀਆਂ ਗੱਲਾਂ ਕਰ ਲੈ, ਕੋਈ ਗੱਲ ਕਹਿ ਲੈ, ਕੋਈ ਸੁਣ ਲੈ। ਜਦੋਂ ਮੈਂ ਸਹੁਰੇ ਘਰ ਪਹੁੰਚ ਗਈ, ਉੱਥੋਂ ਤਾਂ ਕੰਮਾਂ ਕਾਰਾਂ ਤੋਂ ਵਿਹਲੇ ਨਹੀਂ ਮਿਲਣਾ, ਗੱਲਬਾਤ ਦਾ ਟਾਈਮ ਹੀ ਨਹੀਂ ਲੱਗਣਾ, ਨਾਲੇ ਸੱਸ ਨੇ ਚੌਕੇ ਤੋਂ ਥੱਲੇ ਪੈਰ ਲਾਉਣ ਹੀ ਨਹੀਂ ਦੇਣਾ।
ਹਾਂਜੀ।
ਗੱਭਰੂ ਕਹਿੰਦਾ, ਨਹੀਂ ਨਹੀਂ, ਇਹ ਪਿਆਰ ਪਿਆਰ ਦੀਆਂ ਗੱਲਾਂ ਰਸਤੇ 'ਚ ਨਹੀਂ ਕਰੀਦੀਆਂ, ਘਰੇ ਜਾ ਕੇ ਡੰਜ ਲੈਣੀ ਜਿਹੜੀ ਲਾਉਣੀ ਹੈ।
ਆਹੋ, ਪਹਿਲਾਂ ਏਦਾਂ ਹੀ ਹੁੰਦਾ ਕਿ ਮਾਂ ਪਿਓ ਲਾਗੇ ਤੇ ਆਉਣ ਲੱਗਾ ਮਗਰ।
ਗੌਰ ਨਾਲ ਸੁਣਨਾ ਉਹ ਕੀ ਕਹਿੰਦਾ, ਉਹ ਕੀ ਕਹਿੰਦੀ ਹੈ, ਕੀ ਪੇਸ਼ ਕਰਨ ਲੱਗਾ ਹੈ।
ਤੁੰਬੀ ਤੁੰਬੀ ਦਾ ਆਪਣੇ।
ਉਹ ਕਿੱਕਰਾਂ ਵੀ ਲੰਘੀ ਤੂੰ ਬੇਰੀਆਂ ਵੀ ਲੰਘੀ, ਕਿੱਕਰਾਂ ਵੀ ਲੰਘੀ ਨੀ ਤੂੰ ਬੇਰੀਆਂ ਵੀ ਲੰਘੀ, ਬਸ ਲੰਘਣੋਂ ਰਹਿ ਗਏ ਰਿੰਡ ਨੀ, ਲੰਘਣੋਂ ਰਹਿ ਗਏ ਰਿੰਡ ਨੀ, ਨੇੜੇ ਆ ਗਿਆ ਹਾਲਣੇ, ਆਓ ਤੇਰੇ ਸਹੁਰਿਆਂ ਦਾ ਪਿੰਡ ਨੀ, ਨੇੜੇ ਆ ਗਿਆ ਹਾਲਣੇ।
ਤੇਰੀਆਂ ਵੀ ਲੰਗੀ ਰਿੰਡ। ਪਿੰਡ ਨੀ ਨੇੜੇ ਆ ਗਿਆ ਹਾਨਣੇ, ਉਹ ਤੇਰੇ ਸਹੁਰਿਆਂ ਦਾ ਪਿੰਡ ਨੀ ਨੇੜੇ ਆ ਗਿਆ।
ਸਹੁਰੀ ਜਾ ਕੇ ਦੋ ਦੋ ਪਿੱਟਣੇ, ਘੁੰਡ ਕੱਢਣਾ, ਮਲਕ ਨਾਲ ਤੁਰਨਾ। ਆਓ ਤੇਰੇ ਸਹੁਰਿਆਂ ਦਾ ਪਿੰਡ ਨੀ, ਨੇੜੇ ਆ ਗਿਆ ਹਾਲਣੇ, ਆਓ ਤੇਰੇ ਸਹੁਰਿਆਂ ਦਾ ਪਿੰਡ ਨੀ, ਉਹ ਨੇੜੇ ਆ ਗਿਆ ਹਾਲਣੇ।
ਕਿੱਕਰਾਂ ਵੀ ਲੰਘੀ ਮੈਂ ਬੇਰੀਆਂ ਵੀ ਲੰਘੀ, ਕਿੱਕਰਾਂ ਵੀ ਲੰਘੀ ਵੇ ਮੈਂ ਬੇਰੀਆਂ ਵੀ ਲੰਘੀ, ਕਿੱਕਰਾਂ ਵੀ ਲੰਘੀ ਮੈਂ ਬੇਰੀਆਂ ਵੀ ਲੰਘੀ, ਕਿੱਕਰਾਂ ਵੀ ਲੰਘੀ ਵੇ ਮੈਂ ਬੇਰੀਆਂ ਵੀ ਲੰਘੀ।
ਮੈਂ ਬੇਰੀਆਂ ਵੀ ਲੰਗੀ, ਕਿੱਕਰਾਂ ਵੀ ਲੰਗੀ।
ਮੈਨੂੰ ਲੰਘਣੇ ਪੈ ਗਏ ਅੱਕ ਵੇ, ਲੰਘਣੇ ਪੈ ਗਏ ਅੱਕ ਵੇ, ਹੁਣ ਦੁੱਖ ਦਾ ਹਾਣੀਆਂ ਬੜਾ ਹੀ ਮਲੂਕ ਮੇਰਾ ਲੱਕ ਵੇ, ਹੁਣ ਦੁੱਖ ਦਾ ਹਾਣੀਆਂ ਬੜਾ ਹੀ ਮਲੂਕ ਮੇਰਾ ਲੱਕ ਵੇ, ਹੁਣ ਦੁੱਖ ਦਾ ਹਾਣੀਆਂ।
ਅੱਕ ਹਾਣੀਆਂ, ਬੜਾ ਹੀ ਮਲੂਕ ਮੇਰਾ ਲੱਕ ਵੇ, ਹੁਣ ਦੁੱਖ ਦਾ ਹਾਣੀਆਂ।
ਲਾਉਣਗੇ ਟਕੋਰਾਂ ਮੁੰਡੇ, ਲਾਉਣਗੇ ਟਕੋਰਾਂ ਮੁੰਡੇ, ਲਾਉਣਗੇ ਟਕੋਰਾਂ ਮੁੰਡੇ, ਚਾਰ ਦੇ ਜੋ ਮਾਲ ਨੀ, ਹਾਲੀਆਂ ਦੀ ਹਾਲਾ ਪਿੱਛੇ ਮੱਠੀ ਬਹਿ ਗਈ ਚਾਲ ਨੀ। ਉਹ ਲਾਉਣਗੇ ਟਕੋਰਾਂ ਮੁੰਡੇ, ਲਾਉਣਗੇ ਟਕੋਰਾਂ ਮੁੰਡੇ, ਲਾਉਣਗੇ ਟਕੋਰਾਂ ਮੁੰਡੇ, ਚਾਰ ਦੇ ਜੋ ਮਾਲ ਨੀ, ਹਾਲੀਆਂ ਦੀ ਹਾਲਾ ਪਿੱਛੇ ਮੱਠੀ ਬਹਿ ਗਈ ਚਾਲ ਨੀ।
ਚਾਰ ਦੇ ਜੋ ਮਾਲ ਨੇ ਚਾਲਣੀ
ਉਹ ਤੂੰ ਤਾਂ ਥੱਲੇ ਬਹਿਣ ਦਾ ਖਿਆਲ ਪਰ ਛੱਡ, ਤੂੰ ਤਾਂ ਥੱਲੇ ਬਹਿਣ ਦਾ, ਤੂੰ ਤਾਂ ਥੱਲੇ ਬਹਿਣ ਦਾ ਖਿਆਲ ਪਰ ਛੱਡ, ਐਵੇਂ ਕਰ ਲੈ ਤੂੰ ਹੁਣ ਬਾਕੀ ਹਿੰਡ ਨੀ, ਨੇੜੇ ਆ ਗਿਆ ਹਾਲਣੇ, ਆਓ ਤੇਰੇ ਸਹੁਰਿਆਂ ਦਾ ਪਿੰਡ ਨੀ, ਨੇੜੇ ਆ ਗਿਆ ਹਾਲਣੇ, ਆਓ ਤੇਰੇ ਸਹੁਰਿਆਂ ਦਾ ਪਿੰਡ ਨੀ, ਉਹ ਨੇੜੇ ਆ ਗਿਆ ਹਾਲਣੇ।
ਦਾ ਖਿਆਲ ਪਰਾਂ ਛੱਡ, ਪਰਾਂ ਛੱਡ। ਸਹੁਰਿਆਂ ਦਾ ਪਿੰਡ ਨੀ ਨੇੜੇ ਆ ਗਿਆ, ਤੇਰੇ ਸਹੁਰਿਆਂ ਦਾ ਪਿੰਡ
ਲੰਮੀਆਂ ਨੇ ਵਾਟਾਂ ਉੱਤੋਂ ਸਿਖਰ ਦੁਪਹਿਰ ਵੇ, ਘਰੋਂ ਬਾਹਰ ਰੱਖਿਆ ਨਹੀਂ ਸੀ ਕਦੇ ਪੈਰ ਵੇ।
ਵੇ।
ਲੰਮੀਆਂ ਨੇ ਵਾਟਾਂ ਉੱਤੋਂ ਸਿਖਰ ਦੁਪਹਿਰ ਵੇ, ਲੰਮੀਆਂ ਨੇ ਵਾਟਾਂ ਉੱਤੋਂ ਸਿਖਰ ਦੁਪਹਿਰ ਵੇ, ਘਰੋਂ ਬਾਹਰ ਰੱਖਿਆ ਨਹੀਂ ਸੀ ਕਦੇ ਪੈਰ ਵੇ, ਘਰੋਂ ਬਾਹਰ ਰੱਖਿਆ ਨਹੀਂ ਸੀ ਕਦੇ ਪੈਰ ਵੇ। ਮੈਂ ਤਾਂ ਕਦੇ ਖੂਹੀ ਤੋਂ ਵੀ ਭਰਿਆ ਨੀ ਪਾਣੀ, ਮੈਂ ਤਾਂ ਕਦੇ ਖੂਹੀ ਤੋਂ ਵੀ ਭਰਿਆ ਨੀ ਪਾਣੀ। ਮੇਰੀ ਬੇਬੇ ਕੋਲ ਪੁੱਛ ਲਈ ਬੇਸ਼ੱਕ ਵੇ, ਹੁਣ ਦੁੱਖ ਦਾ ਹਾਣੀਆਂ ਬੜਾ ਹੀ
ਮਲੂਕ ਮੇਰਾ ਲੱਕ ਵੇ, ਹੁਣ ਦੁੱਖ ਦਾ ਹਾਣੀਆਂ।
ਬੜਾ ਹੀ
ਮਲੂਕ ਮੇਰਾ ਲੱਕ ਵੇ, ਹੁਣ ਦੁੱਖ ਦਾ ਹਾਣੀਆਂ।
ਉਹ ਮੱਥੇ ਉੱਤੇ ਪੈਲਾਂ ਪਾਉਂਦੀ, ਮੱਥੇ ਉੱਤੇ ਪੈਲਾਂ ਪਾਉਂਦੀ, ਮੱਥੇ ਉੱਤੇ ਪੈਲਾਂ ਪਾਉਂਦੀ ਸੂਰਜਾਂ ਦੀ ਟਾਹਲੀ, ਤੋੜ ਦੇ ਕਲਿੱਪ ਤੇਰੇ ਧੁੱਪਾਂ ਦਾ ਹੰਕਾਰ ਨੀ। ਮੱਥੇ ਉੱਤੇ ਪੈਲਾਂ ਪਾਉਂਦੀ ਐ, ਮੱਥੇ ਉੱਤੇ ਪੈਲਾਂ ਪਾਉਂਦੀ, ਮੱਥੇ ਉੱਤੇ ਪੈਲਾਂ ਪਾਉਂਦੀ ਸੂਰਜਾਂ ਦੀ ਟਾਹਲੀ, ਤੋੜ ਦੇ ਕਲਿੱਪ ਤੇਰੇ ਧੁੱਪਾਂ ਦਾ ਹੰਕਾਰ ਨੀ। ਖੇਤਾਂ ਦੀਆਂ ਡੰਡੀਆਂ ਤੇ ਤੁਰਦੀ ਰਕਾਨੇ, ਖੇਤਾਂ ਦੀਆਂ ਡੰਡੀਆਂ ਤੇ, ਖੇਤਾਂ ਦੀਆਂ ਡੰਡੀਆਂ ਤੇ ਤੁਰਦੀ ਰਕਾਨੇ, ਨੀ ਤੂੰ ਇੰਨ ਬਿੰਨ ਜਾਪਦੀ ਭਰਿੰਡ ਨੀ, ਨੇੜੇ ਆ ਗਿਆ ਹਾਨਣੇ। ਆਓ ਤੇਰੇ ਸਹੁਰਿਆਂ ਦਾ ਪਿੰਡ ਨੀ, ਨੇੜੇ ਆ ਗਿਆ ਹਾਨਣੇ। ਆਓ ਤੇਰੇ ਸਹੁਰਿਆਂ ਦਾ ਪਿੰਡ ਨੀ, ਉਹ ਨੇੜੇ ਆ ਗਿਆ ਹਾਨਣੇ।
ਮੈਂ ਤਾਂ ਮਰ ਜਾਣੀ ਬਹੁਤੀ ਕੰਧ ਬੈਠੀ ਡਾਲ ਵੇ, ਹੁਣ ਮੈਨੂੰ ਟੀਚਰਾਂ ਕਰੂਗਾ ਛੋਟਾ ਦਿਓਰ ਵੇ। ਮੈਂ ਤਾਂ ਮਰ ਜਾਣੀ ਬਹੁਤੀ ਕੰਧ ਬੈਠੀ ਡਾਲ ਵੇ, ਮੈਂ ਤਾਂ ਮਰ ਜਾਣੀ ਬਹੁਤੀ ਕੰਧ ਬੈਠੀ ਡਾਲ ਵੇ। ਹੁਣ ਮੈਨੂੰ ਟੀਚਰਾਂ ਕਰੂਗਾ ਛੋਟਾ ਹੁਣ ਮੈਨੂੰ ਟੀਚਰਾਂ ਕਰੂਗਾ ਛੋਟਾ ਦਿਓਰ ਵੇ।
ਦਿਓਰ ਵੇ,
ਮੈਂ ਤਾਂ ਸ਼ਰਮੀਲੇ ਕੋਲੋਂ ਸੰਗਦੀ ਵੇ ਚੰਨਾ, ਮੈਂ ਤਾਂ ਸ਼ਰਮੀਲੇ ਕੋਲੋਂ ਸੰਗਦੀ ਵੇ ਚੰਨਾ, ਕਦੇ ਬੁੱਲੀਆਂ ਤੇ ਮਲਦੀ ਨਾ ਸੱਕ ਵੇ। ਹੁਣ ਦੁੱਖ ਦਾ ਹਾਣੀਆਂ ਬੜਾ ਹੀ
ਮਲੂਕ ਮੇਰਾ ਲੱਕ ਵੇ, ਹੁਣ ਦੁੱਖ ਦਾ ਹਾਣੀਆਂ। ਬੜਾ ਹੀ ਮਲੂਕ ਮੇਰਾ ਲੱਕ ਵੇ, ਹੁਣ ਦੁੱਖ ਦਾ ਹਾਣੀਆਂ।
ਉਹ ਕਿੱਕਰਾਂ ਵੀ ਲੰਘੀ ਤੂੰ ਬੇਰੀਆਂ ਵੀ ਲੰਘੀ, ਕਿੱਕਰਾਂ ਵੀ ਲੰਘੀ ਨੀ ਤੂੰ ਬੇਰੀਆਂ ਵੀ ਲੰਘੀ, ਬਸ ਲੰਘਣ ਨੂੰ ਰਹਿ ਗਏ ਰਿੰਡ ਨੀ, ਲੰਘਣ ਨੂੰ ਰਹਿ ਗਏ ਰਿੰਡ ਨੀ, ਨੇੜੇ ਆ ਗਿਆ ਹਾਨਣੇ। ਆਓ ਤੇਰੇ ਸਹੁਰਿਆਂ ਦਾ ਪਿੰਡ ਨੀ,
ਹੁਣ ਦੁੱਖ ਦਾ ਹਾਣੀਆਂ ਬੜਾ ਹੀ ਮਲੂਕ ਮੇਰਾ ਲੱਕ ਵੇ,
ਉਹ ਨੇੜੇ ਆ ਗਿਆ ਹਾਨਣੇ। ਆਓ ਤੇਰੇ ਸਹੁਰਿਆਂ ਦਾ ਪਿੰਡ ਨੀ, ਉਹ ਨੇੜੇ ਆ ਗਿਆ ਹਾਨਣੇ।
ਹਾਏ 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 ਹਾਏ, ਚੱਸ ਆ ਗਈ ਏ, ਚੱਸ ਆ ਗਈ, ਮੈਂ ਕਹਿੰਦਾ ਚੱਸ ਆ ਗਈ ਹੈ।
ਕਿੱਦਾਂ ਲੱਗਾ ਤੁਹਾਨੂੰ? ਬੜਾ ਜ਼ਬਰਦਸਤ। ਵੈਸੇ ਨਾ ਜਿਵੇਂ ਬਾਕੀ ਉਹਨੇ ਸੌਂਗ 'ਚ ਦੱਸਿਆ ਨਾ, ਇਦਾਂ ਹੀ ਹੁੰਦਾ ਸੀ ਪਹਿਲੇ ਪਹਿਲੇ ਨਾ। ਪਹਿਲੇ ਪਹਿਲੇ ਮਾਂ ਪਿਓ ਮਤਲਬ ਬੁੱਢੀ ਬੰਦੇ ਨੂੰ ਇੰਨਾ ਨਹੀਂ ਸੀ ਲਾਗੇ ਬਹਿਣ ਦਿੰਦੇ ਹੁੰਦੇ, ਅੱਛਾ ਨਹੀਂ ਸਮਝਦੇ ਹੁੰਦੇ, ਇੰਨੀ ਸੰਨ ਹੁੰਦੀ ਸੀ, ਮਤਲਬ ਨਾ ਸ਼ਰਮ ਹਯਾ ਹੁੰਦਾ ਸੀ ਹੁੰਦਾ ਸੀ ਹਾਂ।
ਹਾਂਜੀ ਹਾਂਜੀ, ਸ਼ਰਮ ਹਯਾ ਹੁੰਦਾ ਸੀ ਨਾ ਵੱਡੇ ਛੋਟੇ ਦਾ, ਠੀਕ ਹੈ। ਅੱਜ ਕੱਲ ਹੈ ਨਹੀਂ।
ਅੱਜ ਕੱਲ੍ਹ ਤੇ ਬਸ ਬੁੱਢੀ ਬੰਦਾ, ਮਾਂ ਪਿਓ ਵੀ ਇੱਥੇ ਹੀ ਸਾਹਮਣੇ ਹੀ ਹੈ ਤੇ ਨਾਲ ਬੁੱਢੀ ਬੰਦਾ ਵੀ ਸਾਹਮਣੇ ਹੀ, ਸਭ ਕੁਛ ਹੋ ਰਿਹਾ।
ਅੱਜ ਕੱਲ ਹਾਂ, ਨਾਲ ਹੀ ਸਾਹਮਣੇ ਬਾਹਾਂ 'ਚ ਬਾਹਾਂ ਪਾ ਬੈਠੇ ਨੇ, ਹੈਂ, ਸ਼ਰਮ ਹਯਾ ਨਹੀਂ ਨਾ ਰਿਹਾ ਹੁਣ।
ਬਹੁਤ ਜਾਨੀ ਹਾਂ ਐਡਵਾਂਸ ਹੋ ਗਿਆ ਵਾ।
ਤੇ
ਹਾਲਾਂਕਿ ਜਦੋਂ ਮੇਰੀ ਸ਼ਾਦੀ ਹੋਈ ਸੀ ਨਾ, ਉਦੋਂ ਵੀ ਮੇਰੀ ਸੱਸ ਸਹੁਰੇ ਨੇ ਵੀ ਬਹੁਤ ਕਰਦੇ ਹੁੰਦੇ ਸੀ, ਉਹ ਵੀ ਆਂਹਦੇ ਹੁੰਦੇ ਤੇਰਾ ਇੰਨਾ ਜ਼ਿਆਦਾ ਲਾਗੇ ਨਹੀਂ ਬਹਿਣਾ ਚਾਹੀਦਾ।
ਕਿ ਜਿਹੜੀ ਮੰਜੀ ਤੇ ਬੰਦਾ ਬੈਠਾ ਉਹ ਤਾਂ ਬੁੱਢੀ ਨੂੰ ਬਹਿਣਾ ਨਹੀਂ ਚਾਹੀਦਾ।
ਨਹੀਂ, ਇਹ ਹੁੰਦਾ ਹੈ ਇੱਕ ਹਯਾ ਹੁੰਦਾ ਵੱਡੇ ਛੋਟੇ ਦਾ, ਠੀਕ ਹੈ। ਬੁੱਢੀ ਬੰਦਾ, ਠੀਕ ਹੈ, ਤੁਸੀਂ ਆਪਣੇ ਕਮਰੇ 'ਚ ਬੈਠੇ ਹੋ, ਜੋ ਮਰਜ਼ੀ ਜਿਵੇਂ ਮਰਜ਼ੀ ਬਵੋ, ਆਪਣੇ ਇਕੱਲੇ ਹੋ, ਜਦੋਂ ਮਰਜ਼ੀ ਬਵੋ।
ਲੇਕਿਨ ਸਾਰਿਆਂ ਦੇ ਸਾਹਮਣੇ ਹਜੇ ਵੀ ਸਾਡੇ ਵਿੱਚ ਇਹੀ ਹੈ ਕਿ ਸਾਨੂੰ ਹਾਂ
ਜਦੋਂ ਲੇਕਿਨ ਜਦੋਂ ਤੁਹਾਡੇ ਘਰ, ਕਿਉਂਕਿ ਘਰ ਜਵਾਨ ਭੈਣਾਂ ਹੁੰਦੀਆਂ ਨੇ, ਭਰਾ ਹੁੰਦੇ ਨੇ ਕੁਆਰੇ, ਸਾਰਾ ਕੁਝ ਹੁੰਦਾ ਵਾ, ਤੇ ਮਾਂ ਪਿਓ ਜਿਹੜਾ ਵਾ ਉਹਨਾਂ ਸਾਹਮਣੇ ਤੁਹਾਨੂੰ ਸੰਗ, ਯਾਨੀ ਕਿ ਸ਼ਰਮ ਹਯਾ ਜਿਹੜੀ ਹੁੰਦੀ ਹੈ ਨਾ, ਉਹਦਾ ਪਰਦਾ ਰੱਖਣਾ ਚਾਹੀਦਾ, ਠੀਕ ਹੈ। ਅੱਜ ਪੁਰਾਣੇ ਜ਼ਮਾਨੇ 'ਚ ਤੇ ਬੁੱਢੀ ਬੰ- ਉਸ ਮੰਜੀ ਤੇ ਨਹੀਂ ਸੀ ਬਹਿੰਦੀ ਜਿੱਥੇ ਬੰਦਾ ਬੈਠਾ ਹੁੰਦਾ ਸੀ, ਠੀਕ ਹੈ।
ਬਿਲਕੁਲ ਉਹੀ ਨਾ।
ਸਹੁਰੇ ਦੀ ਮੰਜੀ ਤੇ ਨਹੀਂ ਸੀ ਨੂੰਹ ਬਹਿੰਦੀ ਹੁੰਦੀ, ਤੇ ਬੜਾ ਪਰਦਾ ਹੁੰਦਾ, ਹਾਂ।
ਤੇ ਦਿਓਰਾਂ ਤੋਂ ਵੀ ਬਹੁਤ ਪਰਦਾ ਹੁੰਦਾ ਸੀ, ਅਹ ਭਰਜਾਈਆਂ ਬਹੁਤ ਜ਼ਿਆਦਾ ਦਿਓਰਾਂ ਤੋਂ ਵੀ ਪਰਦਾ ਕਰਦੀਆਂ ਹੁੰਦੀਆਂ।
ਲੇਕਿਨ ਜਦੀਦ ਦੌਰ ਆ ਗਿਆ, ਸੋਸ਼ਲ ਮੀਡੀਆ ਦਾ ਦੌਰ ਆ ਗਿਆ।
ਬਿਲਕੁਲ।
ਜਿਵੇਂ ਜਿਵੇਂ ਦੌਰ ਚੇਂਜ ਹੋ ਰਿਹਾ, ਉਵੇਂ ਉਵੇਂ ਫਿਰ ਆਬਾਦੀ, ਉਹ ਲੋਕ ਵੀ ਚੇਂਜ ਹੋ ਰਹੇ ਨੇ, ਰਿਵਾਜ ਚੇਂਜ ਹੋਈ ਜਾ ਰਹੇ ਨੇ।
ਲੇਕਿਨ ਜੋ ਵੀ ਹੈ ਪਹਿਲਾ ਜ਼ਮਾਨਾ ਪਹਿਲਾ ਜ਼ਮਾਨਾ ਸੀ, ਅੱਛਾ ਸੀ ਜ਼ਮਾਨਾ, ਇੰਨਾ ਅੱਛਾ ਜ਼ਮਾਨਾ ਸੀ ਤੇ ਲੜਾਈਆਂ ਵੀ ਘੱਟ ਸੀ।
ਹਾਂ, ਲੇਕਿਨ Song ਕੈਸਾ ਲੱਗਿਆ ਹੈ?
ਸਾਊਂਡ ਸਾਊਂਡ ਵੀ ਬਹੁਤ ਜ਼ਬਰਦਸਤ ਸੀ। ਹਾਂ।
ਕਿੱਕਰਾਂ ਵੀ ਲੰਘੀ ਤੂੰ ਬੇਰੀਆਂ ਵੀ ਲੰਘੀ, ਕਿੱਕਰਾਂ ਵੀ ਲੰਘੀ ਤੂੰ ਬੇਰੀਆਂ ਵੀ ਲੰਘੀ, ਲੰਘਣੋਂ ਰਹਿ ਗਈ ਰਿੰਡਣੀ, ਨੇੜੇ ਆ ਗਿਆ ਸੋਹਣੀਏ, ਓ ਤੇਰੇ ਸਹੁਰਿਆਂ ਦਾ ਪਿੰਡ ਨੀ, ਨੇੜੇ ਆ ਗਿਆ ਸੋਹਣੀਏ, ਓ ਤੇਰੇ ਸਹੁਰਿਆਂ ਦਾ ਪਿੰਡ ਨੀ, ਨੇੜੇ ਆ ਗਿਆ ਸੋਹਣੀਏ।
ਨੀ ਉਹ ਤੇਰੇ ਸਹੁਰਿਆਂ ਦੇ ਆ ਪਿੰਡ, ਨੀ ਉਹ ਤੇਰੇ ਸਹੁਰਿਆਂ ਦੇ ਪਿੰਡ ਆ ਗਿਆ। ਬਹੁਤ ਜ਼ਬਰਦਸਤ। ਬੰਦਾ ਉਹਦਾ ਵੀ ਆਂਦਾ ਰਿਹਾ ਨਾ ਬਸ ਬਹਿਣਾ ਹੁਣ ਨਾ ਬਹਿ ਤੁੱਤ ਜਿਹੜਾ ਨਾ ਮਤਲਬ ਕੀ ਆਂਦੇ ਸੀ ਉਹ ਪਿਪਲੀ ਹੁੰਦੀ ਸੀ।
ਆ ਪਿੱਪਲਾਂ ਦੇ ਥੱਲੇ ਤੂੰ
ਹਾਂ, ਬਹਿਣ ਦਾ ਖਾ ਨਾ ਬਹਿ ਹੁਣ ਰਹਿਣ ਦੇ।
ਬਹਿਣ ਦੇ ਖਹਿੜੇ ਛੱਡ ਦੇ।
ਹਾਂ ਹਾਂ
ਤੇ ਉਹਨੇ ਕਿਹਾ ਉਹ ਕੀ ਉਹ ਮ- ਟਕੋਰਾਂ ਕਰਨਗੇ ਜਿਹੜੇ ਮਾਲ ਚਾਰਦੇ ਹੁੰਦੇ ਨੇ, ਬੱਕਰੀਆਂ ਬੁੱਕਰੀਆਂ ਜਾਂ ਮਾਲ ਚਾਰਨਗੇ, ਉਹ ਮੁੰਡੇ ਟਕੋਰਾਂ ਕਰਨਗੇ, ਜਿਨ੍ਹਾਂ ਦੇ ਜਿਹੜੇ ਹਲ ਹਲ ਹਾਲੀਆਂ ਦੇ ਹ- ਪਿੱਛੇ, ਹੱਲਾਂ ਦੇ ਪਿੱਛੇ ਟੋਰ ਸਲੋ ਹੋ ਗਈ ਤੈਨੂੰ ਵੇਖ ਕੇ, ਹੈਂ, ਵੀ ਜਿਹਦੇ ਤੂੰ ਬਹਿਣਾ ਫਿਰ ਆਵਾਮ ਨੇ ਫਿਰ ਤੇਰੇ ਵੱਲ ਵੇਖਣ ਲੱਗ ਪੈਣਾ ਵਾ, ਹੈਂ, ਉਹਨਾਂ ਨੇ ਸੋਚਣ ਲੱਗ ਪੈਣਾ।
ਹਾਂ, ਪਹਿਲੇ ਪਹਿਲੇ ਨਹੀਂ ਸੀ ਬਹਿਣ ਦਿੰਦੇ, ਅੱਛੇ ਹਾਂ। ਆਹੋ। ਹਾਂ, ਉਹ ਕਹਿੰਦੇ ਜਦੋਂ ਮੈਂ ਵੀ ਅੱਜ ਟੋਰ ਬਹੁਤੀ ਕੱਢ ਲਈ ਮੇਰਾ ਦਿਓ ਦਿਓਰ ਮੇਰੇ ਟਿੱਚਰਾਂ ਕਰਨੀਆਂ ਮੇਰੇ ਨਾਲ।
ਹਾਂ, ਮੈਂ ਵੀ ਟੋਰ ਬਹੁਤੀ ਮੇਰੇ ਦਿਓ ਟਿਚਕਾਂ ਕਰਨੀਆਂ ਨੇ। ਬਾਕੀ ਬਹੁਤ ਵਧੀਆ ਜੀ, ਬੜਾ ਪਿਆਰਾ Song ਪੇਸ਼ ਕੀਤਾ ਜੀ ਮੁਹੰਮਦ ਸਾਦਕ ਸਾਹਿਬ ਨੇ।
ਬਿਲਕੁਲ। ਬਿਲਕੁਲ।
ਤੇ ਇਹਨਾਂ ਦੇ ਗਾਣੇ ਮੈਂ ਕਹਿੰਦਾ ਬਹੁਤ ਵਧੀਆ ਨੇ ਕਸਮ ਨਾਲ, ਹਨਾ।
ਹਾਂ, ਬਿਲਕੁਲ, ਮਤਲਬ ਉਹਨਾਂ ਨੇ ਪੂਰੀ ਪਿਛਲੀ ਤੁਸੀਂ ਆਪਣੀ ਹਾਂ।
ਪੂਰੀ ਸਟੋਰੀ, ਇੱਕ ਸਟੋਰੀ ਦੇ ਤਹਿਤ ਇੱਕ ਪੂਰਾ ਸਟੋਰੀ, ਪੂਰੀ ਸਟੋਰੀ ਲਿਖ ਕੇ ਨਾ ਤੇ ਉਹਦਾ ਅੱਗੋਂ ਗਾਣਾ ਬਣਾ ਛੱਡਦੇ ਨੇ, ਹੈਂ।
ਹਾਂ, ਯਾਨੀ ਕਿ ਉਹਨਾਂ ਨੇ ਆਪਣੇ ਜ਼ਮਾਨੇ ਦੀ ਸਟੋਰੀ ਬਿਆਨ ਕੀਤੀ ਹੈ।
ਆਪਣੇ ਲਫ਼ਜ਼ਾਂ 'ਚ ਉਹਨਾਂ ਨੇ ਇੱਕ ਸਟੋਰੀ ਸੁਣਾਤੀ ਹੈ ਵੀ ਦੇ ਨਾ ਇੱਕ ਇਹ ਕੁੜੀ ਮੁੰਡੇ ਦਾ ਵਿਆਹ ਹੋਇਆ, ਉਹ ਪਹਿਲੀ ਦਫਾ ਸਹੁਰਿਆਂ ਦੇ ਪਿੰਡ ਆਪਣੇ ਮੁੰਡਾ ਉਹਨੂੰ ਲੈਣ ਜਾਂਦਾ।
ਹਾਂ, ਘਰ ਜਾਣ ਦੇ ਬੁੱਢੀ ਵਿਚਾਰੀ ਡਰਦੀ ਪਿੱਛੇ ਜਾਣ ਦੇ ਲੋਕ ਟੀਚਰਾਂ ਨਾਲ।
ਹਾਂ, ਲੋਕੀ ਉਹ ਆਪਣੇ ਉਹਨੂੰ ਆਪਣੇ ਯਾਨੀ ਕਿ ਸਹੁਰਿਆਂ ਕੋਲੋਂ ਲੈਣ ਜਾਂਦਾ ਮੁੰਡਾ ਲੈ ਕੇ ਪੈਦਲ, ਉਦੋਂ ਕਿਹੜਾ ਟਾਂਗੇ ਰਕਸ਼ੇ ਹੁੰਦੇ ਹਨ, ਪੈਦਲ ਹੀ ਲੈ ਕੇ ਆਉਂਦੇ ਹੁੰਦੇ ਨੇ।
ਹਾਂ। ਹਾਂ, ਤੇ ਮੁੰਡਾ ਵਿਚਾਰਾ ਆਸੇ ਪਾਸਿਆਂ ਨੂੰ ਡਰਦਾ, ਉਹਨੂੰ ਵਿਚਾਰੇ ਨੂੰ ਪਿੱਪਲੀ ਥੱਲੇ ਨਹੀਂ ਬਹਿਣ ਦਿੰਦਾ।
ਹਾਂ ਹਾਂ, ਇਦਾਂ ਹੀ ਉਹ ਵੀ ਕਹਿੰਦੀ ਏ ਮੇਰਾ ਇਹ, ਲੱਕ ਦੁਖਦਾ ਮਲੂਕ ਮੇਰਾ ਲੱਕ ਵੇ, ਹੁਣ ਤੇ ਹੁਣ ਦੁਖਦਾ ਮਲੂਕ ਮੇਰਾ ਲੱਕ ਵੇ।
ਹਾਂ, ਲੱਕ ਦੁਖਦਾ। ਆਹੋ।
ਓਏ ਕਿੰਨੀ ਪਿਆਰਾ ਯਾਨੀ ਕਿ Song ਉਹਨੇ ਪੂਰੀ ਸਟੋਰੀ ਇੱਕ ਕਿਸਮ ਦੀ, ਜਿਵੇਂ ਕਿਤਾਬਾਂ ਦੇ ਉੱਤੇ ਸਬਕ ਨਹੀਂ ਲਿਖਿਆ ਹੁੰਦਾ, ਪੂਰੀ ਸਟੋਰੀ ਬਣੀ ਹੁੰਦੀ, ਉਵੇਂ ਬਣਾਏ ਸਟੋਰੀ ਦਾ Song ਬਣਾਇਆ।
ਬਿਲਕੁਲ, ਬਹੁਤ ਜ਼ਬਰਦਸਤ ਸੁਣਾਈ। ਬਿਲਕੁਲ। ਉਮੀਦ ਕਰਦੇ ਸਾਡੇ ਭਰਾਵਾਂ ਨੂੰ ਬਹੁਤ ਪਸੰਦ ਆਇਆ ਹੋਵੇਗਾ।
ਬਹੁਤ ਪਸੰਦ ਆਇਆ। ਬਾਕੀ ਦੋਸਤੋ, ਅਗਰ ਤੁਹਾਨੂੰ ਪਸੰਦ ਆਇਆ ਹੋਵੇ ਸਾਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਣਾ। ਅਸੀਂ ਇਨਸ਼ਾਅੱਲਾ ਇਹਨਾਂ ਦੇ ਫਿਰ ਮਜ਼ੀਦ ਗਾਣੇ, ਇਹਨਾਂ ਦੇ ਕਾਫੀ ਗਾਣੇ ਨੇ, ਮੈਂ ਸਰਚ ਮਾਰੀ ਹੈ ਨਾ, ਇਹਨਾਂ ਦੇ ਬਹੁਤ ਜ਼ਿਆਦਾ ਗਾਣੇ ਨੇ, ਤਾਂ ਸਾਰੇ ਹੀ ਇਸੇ ਇਦਾਂ ਹੀ ਸਟੋਰੀ ਬਣਾ ਕੇ ਅਖਾੜੇ ਲਾਏ ਨੇ, Live ਪਰਫਾਰਮੈਂਸਾਂ ਨੇ, ਤੇ ਬਹੁਤ ਵਧੀਆ ਆਵਾਜ਼ ਦੇ ਕਿੰਨੀ ਪਿਆਰੀ ਹੈ।
ਹਾਂ। ਹਾਂ, ਸਾਰੇ ਐਵੇਂ ਸਟੋਰੀ ਹੈ ਪਹਿਲੇ ਜਾਣੀ ਕਿ ਤਾਈ ਜ਼ਮਾਨੇ ਦੀ। ਹਮ।
ਤੇ ਗਾਣੇ ਦਾ ਸੁਰ ਚੈੱਕ ਕਰੋ ਨਾ ਵੀ ਕਿੱਦਾਂ ਬੜੇ ਸੁਰ ਦੇ ਵਿੱਚ ਗਾਣਾ ਗਾਇਆ ਹੋਇਆ ਤੇ ਜੋੜੀ ਵੀ ਮਾਸ਼ਾਅੱਲਾ ਸਹੀ ਸੀ, ਜ਼ਬਰਦਸਤ ਲੱਗ ਰਹੀ ਸੀ ਇੱਕ ਦੂਜੇ ਨਾਲ। ਤੇ ਚਲੋ ਜੀ, ਅਗਰ ਤੁਹਾਨੂੰ ਪਸੰਦ ਆਵੇ ਤੇ ਲਾਈਕ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਲਾਜ਼ਮੀ ਕਮੈਂਟ ਸੈਕਸ਼ਨ 'ਚ ਦੱਸਣਾ ਕਿ ਅਸੀਂ ਇਹਦੇ ਗਾਣੇ ਚਲਾਈਏ ਹੋਰ ਕਿ ਨਾ ਚਲਾਈਏ। ਤੁਸੀਂ ਕਹਿਣਾ ਤਾਂ ਅਸੀਂ ਚਲਾਉਣਾ ਵਾ, ਤੇ ਨਹੀਂ ਤੁਸੀਂ ਤੁਹਾਨੂੰ ਅਗਰ ਨਹੀਂ ਪਸੰਦ ਤਾਂ ਵੀ ਜ਼ਰੂਰ ਦੱਸਣਾ, ਅਸੀਂ ਫਿਰ ਕੋਈ ਹੋਰ ਲੈ ਆਵਾਂਗੇ।
ਬਿਲਕੁਲ।
ਬਾਕੀ ਆਪਣਾ ਬਹੁਤ ਸਾਰਾ ਖਿਆਲ ਰੱਖਿਓ, ਮਿਲਣੇ ਨਵੀਂ ਵੀਡੀਓ ਦੇ ਨਾਲ। ਅੱਲਾ ਨਿਗਹਿਬਾਨ।
ਅੱਲਾ ਨਿਗਹਿਬਾਨ।